ਜਾਲੀ ਚ ਮੂੰਹ।
ਕਾਟੋ ਆ ਗਈ ਪਿੰਜਰੇ 'ਚ।
ਹਾਂ ਵੀ ਪਤਾ ਨਹੀਂ ਕੀ ਕਰੂਗਾ ਮੈਨੂੰ। ਓਏ ਖੜ ਜਾ, ਓਏ ਖੜ ਜਾ।
ਇਹ ਨਾ ਘਰੇ ਕੋਈ ਰੱਸੀ ਰੁੱਸੀ ਨਹੀਂ ਛੱਡਦੀ ਗੀ, ਨਾ ਸੇਬਾ ਛੱਡਦੀ ਆ।
ਹਾਂ ਨਾ ਸੇਬਾ ਛੱਡੇ ਹਨਾ, ਹੁਣ ਬਾਹਰ ਛੱਡ ਆਈਏ।
ਮੈਂ ਤਾਂ ਕਿਹਾ ਬਾਹਰ ਛੱਡਿਆ, ਉਹ ਮਨਪ੍ਰੀਤ ਕਹਿੰਦੇ ਜੋੜੀ ਆ ਵੀ ਨਹੀਂ ਛੱਡਣੀ, ਵਿਛੋੜਨੀ ਨਹੀਂ ਕਹਿੰਦਾ।
ਜੋੜੀ ਨਹੀਂ ਨਹੀਂ ਜੋੜੀ ਜੋੜੀ ਆ। ਹੁਣ ਆਲਾਂ ਇਹ ਉੱਥੇ ਲੈ ਗਈਆਂ ਆਪਣੇ,
ਪਹਿਲਾਂ ਕੁੱਜੀਆਂ ਬੰਨੀਆਂ ਵਾਂ ਸੀ ਨਾ।
ਉੱਥੇ ਆਲਾਂ ਲੈ ਗਈਆਂ ਲੈਂਟਰ ਤੇ।
ਹਾਂ, ਤਾਂ ਲੈ ਗਈਆਂ ਬਾਹਰ ਦੇ ਉੱਤੇ ਆ ਜਿਹੜਾ ਤਾਂ।
ਇੱਧਰ ਹੁਣ ਮਸਾਂ ਨੇ ਇੱਧਰ ਨਹੀਂ ਰੱਖਿਆ ਜਾਇਆ ਕਰਨਾ, ਛੱਡ ਦਈਏ।
ਹਾਂ, ਫਿਰ ਛੱਡਣ ਹੀ ਪਊ ਵਿਚਾਰੀ, ਕਾਹਨੂੰ ਪਾਪ ਲੈਣਾ ਵਿਚਾਰੀ ਦਾ।
ਡਰੀ ਪਈ।
ਡਰੀ ਪਈ ਆ ਦੇਖੀ, ਪਰ ਛੜੱਪਾ ਮਾਰੂ।
ਆਹ ਦੇਖ ਫੁੱਲ ਜਾਲੀ ਚ ਲੈ।
ਹਾਂ, ਛੜੱਪਾ ਮਾਰਦੀ ਆ ਤਾਂ ਖੁੱਲਣ ਨੂੰ ਤਿਆਰ ਆ। ਹਾਂ,
ਇਹ ਉਹ ਦੰਦੀਆਂ, ਓਏ ਦੰਦੀਆਂ ਵੜਦੀ ਆ ਜਾਲੀ ਤੇ ਦੰਦੀਆਂ।
ਇਹ ਮੰਮੀ ਦੇ ਮੰਜੇ ਤੇ, ਮੰਮੀ ਦੇ ਮੰਜੇ ਤੇ, ਮੰਮੀ ਦੇ ਮੰਜੇ ਤੇ, ਮਣੀ ਮੰਮੀ ਦੇ ਮੰਜੇ ਤੇ
ਲੈ
ਛੱਡ ਦੇ।
ਜਾ ਓਏ, ਪਰ ਸਾਡੇ ਨਾਲ ਲਿਹਾਜ਼ ਰੱਖੀ।
ਆਹੋ, ਕੋਈ ਰੱਸੀ ਰੁੱਸੀ ਬੋਰੀ ਬੰਨਣ ਨੂੰ ਵੀ ਨਹੀਂ ਮਿਲਦੀ।
ਹਾਂ ਹਾਂ ਚੰਗਾ, ਲਿਹਾਜ਼ ਰੱਖੀ ਸਾਡੇ ਨਾਲ, ਆੜੀ ਆ ਤੇਰੇ ਨਾਲ, ਪਿਆਰ ਆ ਸਾਡਾ ਚੰਗਾ।
ਉਹ ਕਹਿੰਦੀ ਹਾਂ ਛੱਡ ਦੇ ਮੈਨੂੰ। ਹਾਂ ਹਾਂ, ਇਹ ਉਹ ਗਈ, ਆਜ਼ਾਦ ਹੋ ਗਈ, ਭੱਜ ਗਈ ਆਪਦੇ ਉੱਥੇ ਹੀ ਆਲਣੇ ਚ ਗਈ।
ਲੈ ਫਿਰ ਇਹ ਆ ਚੱਕ ਸਿੱਧੀ ਆ ਲੈ ਲਈ ਗਈ ਗਈ ਯਾਰ।
ਹਾਂ, ਤਾਂ ਗਈ ਉਹ।
ਕਹਰਾ ਇਹਨਾਂ ਦੇ ਬੱਚੇ ਬੁੱਚੇ ਕੱਢੇ ਹੋਣ ਵਿਚਾਰਿਆਂ ਦੇ।
ਹੂੰ,
ਕਿੱਧਰ ਗਈ?
ਤਾਂ ਹੀ ਉੱਠ ਗਈ, ਪਹੁੰਚ ਗਈ ਆਪਦੇ ਆਲਣੇ ਚ।
ਵੜ ਗਈ ਓਏ ਆ ਲੈ।
ਹਾਂ, ਚੱਲ ਆ ਜਾ।